ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਕਵਰ ਕਰਾਂਗੇ ਅਖਾਣਾ। ਇਹ ਸਾਡੀ ਵੀਡੀਓ ਫਿਫਥ ਹੈ। ਇਸ ਵਿੱਚ ਅਸੀਂ ਸਾਰੀਆਂ ਹੀ ਸੱਸੇ ਦੀਆਂ ਅਖਾਣਾ ਕਰਾਂਗੇ। ਇਹ ਪਚਵੰਜਾ ਤੋਂ ਪਲੱਸ ਅਖਾਣਾ ਹੋਣਗੀਆਂ। ਚਲੋ ਫਿਰ ਸ਼ੁਰੂ ਕਰੀਏ ਅਸੀਂ ਆਪਣੀ ਅੱਜ ਦੀਆਂ ਅਖਾਣਾ। ਫਸਟ ਅਖਾਣ ਹੈ, ਸਸਤਾ ਰੋਵੇ ਵਾਰ-ਵਾਰ, ਮਹਿੰਗਾ ਰੋਵੇ ਇੱਕ ਵਾਰ। ਮਤਲਬ ਕਹਿਣ ਦਾ ਕਿ ਜੋ ਚੀਜ਼ ਸਸਤੀ ਲਈ ਜਾਂਦੀ ਹੈ ਉਹ ਜਲਦੀ ਖਰਾਬ ਹੋ ਜਾਂਦੀ ਹੈ ਔਰ ਜੋ ਚੀਜ਼ ਮਹਿੰਗੀ ਲਈ ਜਾਂਦੀ ਹੈ ਉਹ ਬਹੁਤ ਟਾਈਮ ਤੱਕ ਨਿਕਲਦੀ ਹੈ। ਸਸਤੀ ਛੇਤੀ ਖਰਾਬ ਹੋ ਜਾਂਦੀ ਹੈ ਅਤੇ ਘੜੀ ਮੁੜੀ ਨਹੀਂ ਖਰੀਦਣੀ ਪੈਂਦੀ, ਪਰ ਮਹਿੰਗੀ ਘੜੀ ਮੁੜੀ ਨਵੀਂ ਖਰੀਦਣੀ ਪੈਂਦੀ ਹੈ, ਪਰ ਮਹਿੰਗੀ ਵਧੀਆ ਇੱਕ ਵੇਰਾ ਹੀ ਖਰੀਦਣੀ ਪੈਂਦੀ ਹੈ, ਮਤਲਬ ਕਿ ਬਹੁਤ ਜ਼ਿਆਦਾ ਟਾਈਮ ਦਾ ਲੰਘ ਜਾਂਦਾ ਹੈ। ਨੈਕਸਟ ਹੈ, ਸਹਿਜ ਪੱਕੇ ਸੋ ਮਿੱਠਾ। ਮਤਲਬ ਟਰੁੰਮੇ ਨਾਲ ਕੰਮ ਕਰਨ ਨਾਲ ਕੰਮ ਸਹੀ ਹੁੰਦਾ ਹੈ। ਅਗਰ ਤੁਸੀਂ ਧਿਆਨ ਨਾਲ ਕੰਮ ਕਰਦੇ ਹੋ ਤਾਂ ਉਹ ਕੰਮ ਕੀ ਹੁੰਦਾ, ਸਹੀ ਹੁੰਦਾ ਹੈ। ਸਹੁੰ ਦਈਏ ਜੀ ਦੀ, ਨਾ ਪੁੱਤ ਦੀ ਨਾ ਧੀ ਦੀ। ਮਤਲਬ ਆਦਮੀ ਆਪਣੇ ਆਪ ਬਾਰੇ ਹੀ ਕਿਸੇ ਗੱਲ ਦਾ ਭਰੋਸਾ ਦੇਵੇ ਜਾਂ ਜ਼ਿੰਮੇਵਾਰੀ ਉਠਾ ਸਕਦਾ ਹੈ, ਹੋਰ ਕਿਸੇ ਮਨ ਦਾ ਕੋਈ ਪਤਾ ਨਹੀਂ ਹੁੰਦਾ। ਮਤਲਬ ਕਿ ਆਪਣੀ ਰਿਸਪੌਂਸਿਬਿਲਟੀ ਨੂੰ ਖੁਦ ਹੀ ਚੁੱਕਣਾ, ਆਪਣੀ ਰਿਸਪੌਂਸਿਬਿਲਟੀ ਨੂੰ ਖੁਦ ਹੀ ਚੁੱਕਣਾ। ਠੀਕ ਹੈ ਬੱਚੇ। ਨੈਕਸਟ ਹੈ, ਸਹੇ ਦੀ ਨੀ ਮੈਨੂੰ ਪੇਹੇ ਦੀ ਵੀ ਪਈ ਹੈ। ਜਦ ਕੋਈ ਇੱਕ ਭੁੱਲ ਰਾਹੀਂ ਕਿਸੇ ਨੂੰ ਨੁਕਸਾਨ ਪਹੁੰਚਾਵੇ ਤਾਂ ਉਸ ਤੋਂ ਦੂਜੇ ਨੂੰ ਚਿੰਤਾ ਹੋਣ ਲੱਗ ਪਈ। ਸਹੇ ਦੀ ਨਹੀਂ ਮੈਨੂੰ ਪੇਹੇ ਦੀ ਪਈ ਹੈ, ਮੈਨੂੰ ਕਿਸੇ ਹੋਰ ਦੀ ਪਈ ਹੈ। ਠੀਕ ਹੈ, ਮੈਨੂੰ ਕਿਸੇ ਹੋਰ ਦੀ ਪਈ ਹੈ। ਨੈਕਸਟ ਮੂਵ ਕਰਾਂਗੇ, ਸੇਮ ਉਹੀ ਆ ਗਿਆ, ਸਹੇ ਨੂੰ ਨਹੀਂ ਰੋਂਦੀ, ਉਹ ਸਹੇ ਦੀ ਪਈ ਸੀਗੀ, ਸਹੇ ਨੂੰ ਨਹੀਂ ਰੋਂਦੀ, ਪੇਹੇ ਨੂੰ ਰੋਂਦੀ ਹਾਂ। ਠੀਕ ਹੈ, ਰੋਂਦੀ ਹਾਂ ਵੀ ਆ ਸਕਦਾ, ਪਿਛਲੇ ਵਾਲਾ ਵੀ ਸੇਮ ਆ ਸਕਦਾ ਹੈ। ਜਦ ਕੋਈ ਇੱਕ ਭੁੱਲ ਰਾਹੀਂ ਕਿਸੇ ਨੂੰ ਨੁਕਸਾਨ ਪਹੁੰਚਾਵੇ ਤਾਂ ਉਸਨੂੰ ਤਾਂ ਉਸ ਤੋਂ ਦੂਜੇ ਨੂੰ ਦੀ ਚਿੰਤਾ ਹੋਵੇ। ਸ਼ਹਿਰ ਦਾ ਝੋੜਾ ਕਾਜੀ ਨੂੰ, ਮਤਲਬ ਕਿ ਜਿਹੜਾ ਆਪਣੇ ਜੋਗਾ ਵੀ ਨਹੀਂ ਹੋਵੇ ਪਰ ਚਿੰਤਾ ਕਿਹਦੀ ਹੋਵੇ, ਬਹੁਤਿਆਂ ਦੀ ਸੁੱਖ ਦੀ ਕਰੇ। ਆਪਣੇ ਜੋਗਾ ਕੁਛ ਨਹੀਂ ਕਰ ਰਿਹਾ ਪਰ ਦੂਜੇ ਜੋਗਾ ਬਹੁਤ ਜ਼ਿਆਦਾ ਸੋਚ ਰਿਹਾ। ਨੈਕਸਟ ਹੈ, ਸ਼ਕਲ ਡੁੰਮਾਂ ਦੀ ਦਿਮਾਗ ਪਰੀਆਂ ਦਾ। ਮਤਲਬ ਕਿ ਸ਼ਕਲ ਚੰਗੀ ਨਹੀਂ ਹੈ ਹੋਰ ਤਿਆਰ ਸ਼ਿਆਰ ਹੋ ਕਿੱਦਾਂ ਬਣ ਜਾਣਾ, ਪਰੀਆਂ ਬਣ ਜਾਣਾ। ਜਿਹੜਾ ਮਨੁੱਖ ਸ਼ਕਲ ਤੋਂ ਭੱਦਾ ਹੁੰਦਾ ਹੋਵੇ ਪਰ ਫੈਸ਼ਨ ਕਰਕੇ ਆਪਣੀ ਟੋਰ ਕੱਢ ਲਵੇ ਹੋਰ ਨਵਾਂ ਹੀ ਕੋਈ ਨਖਰਾ ਦਿਖਾਏ, ਉਸ ਵਾਸਤੇ ਕਿਹੜਾ ਅਖਾਣ ਵਰਤਾਂਗੇ, ਸ਼ਕਲ ਡੁੰਮਾਂ ਦੀ ਦਿਮਾਗ ਪਰੀਆਂ ਦਾ। ਨੈਕਸਟ ਹੈ, ਸ਼ਕਲ ਮੋਮਨਾ ਕਰਤੂਤਾਂ ਕਾਫਰਾਂ। ਮਤਲਬ ਕਿ ਬਾਹਰੋਂ ਨੇਕ ਤੇ ਬਜਨੀਕ ਚ ਆਪਣਾ ਸ਼ਕਲ ਮੋਮਨਾ ਕਿ ਬੜਾ ਪਿਆਰਾ, ਬਾਹਰੋਂ ਬੜਾ ਪਿਆਰਾ ਦਿਖਣਾ ਔਰ ਅੰਦਰ ਦੀ ਕਰਤੂਤਾਂ ਬੜੀਆਂ ਖਤਰਨਾਕ ਕਰਨਾ, ਪਰ ਕੰਮ ਕਰਨੇ ਭੈੜੇ ਤੇ ਬੇਧਰਮੀ ਵਾਲੇ। ਸ਼ਕਲ ਮੋਮਨਾ ਕਰਤੂਤਾਂ ਕਾਫਰਾਂ ਵਾਲੀ। ਸ਼ਕਲ 'ਚ ਬੜਾ ਹੀ ਸ਼ਰੀਫ ਹੈ ਪਰ ਅੰਦਰੋਂ ਕੀ ਹੈ, ਤੇਜ਼ ਹੈ। ਨੈਕਸਟ ਹੈ, ਸਖੀ ਨਾਲੋਂ ਮੂੰਹ ਪਾਲਾ ਜੇ ਤੁਰਤ ਦੇਵੇ ਜਵਾਬ, ਜੇ ਤੁਰਤ ਦੇਵੇ ਜਵਾਬ। ਟਾਲ ਮਟੋਲ ਕਰਨ ਵਾਲੇ ਨਾਲੋਂ ਜਵਾਬ ਦੇਣ ਵਾਲਾ ਹੀ ਚੰਗਾ ਹੁੰਦਾ ਹੈ। ਠੀਕ ਹੈ, ਜਾਂ ਤੁਰੰਤ ਹੀ ਜਵਾਬ ਦੇ ਦੇ ਉਹੀ ਬੰਦਾ ਚੰਗਾ ਹੈ। ਜਿਹੜਾ ਬਾਰ-ਬਾਰ ਟਾਲ ਮਟੋਲ ਕਰੇ ਕਿ ਮੇਰੇ ਕੋਲ ਦੇਣੀ ਹੈ, ਬਾਅਦ ਚ ਪੈਸੇ ਦੇਣੀ ਹੈ, ਉਹ ਬੰਦਾ ਜ਼ਿਆਦਾ ਮਾੜਾ ਹੁੰਦਾ ਹੈ। ਸਬਰ ਦਾ ਫਲ ਮਿੱਠਾ, ਮਤਲਬ ਸਬਰ ਤੇ ਧੀਰਜ ਦੀ ਪ੍ਰੇਰਨਾ ਦੇਣ ਲਈ ਇਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈ ਕਿ ਸਬਰ ਦਾ ਫਲ ਮਿੱਠਾ ਹੁੰਦਾ ਹੈ, ਇਹ ਸਭ ਨੂੰ ਮਿਲਣਾ ਹੀ ਮਿਲਣਾ ਹੈ।
ਨੈਕਸਟ ਹੈ, ਸ਼ਮਲਾ ਤੱਕ ਕੇ ਭੋਲੀ ਨਾ ਕੁੱਲੀ ਨਾ ਜੁੱਲੀ। ਮਤਲਬ ਜਦੋਂ ਕੋਈ ਬੰਦਾ ਕਿਸੇ ਦੇ ਬਾਹਰੀ ਦਿਖਾਵੇ ਉੱਤੇ ਭਰਮ ਜਾਵੇ ਤੇ ਪਿੱਛੇ ਉਸਨੂੰ ਛਲਾਵੇ ਦਾ ਗਿਆਨ ਹੋਵੇ ਤਾਂ ਤਾਂ ਕਹਿੰਦੀ ਹੈ। ਸਮੁੰਦਰ 'ਚ ਮੋਤੀਆਂ ਦਾ ਘਾਲ, ਮਤਲਬ ਕਿ ਵੱਡਾ ਸਮੁੰਦਰ ਆ, ਉਹ 'ਚ ਮੋਤੀਆਂ ਦਾ ਘਾਲ, ਮਤਲਬ ਕਿ ਸਭ ਕੁਝ ਹੁੰਦੇ ਹੋਏ ਵੀ ਰੋਂਦੇ ਰਹਿਣਾ ਕਿ ਮੇਰੇ ਕੋਲ ਕੁਝ ਵੀ ਨਹੀਂ ਹੈ, ਜਾਂ ਫਿਰ ਹੁੰਦਿਆਂ ਸੁੰਦਿਆਂ ਕੀ ਕਰਨਾ, ਕੰਜੂਸੀ ਕਰਨੀ। ਉਸ ਟਾਈਮ ਅਸੀਂ ਕਿਹੜੀ ਅਖਾਣ ਵਰਤਾਂਗੇ? ਸਮੁੰਦਰ 'ਚ ਮੋਤੀਆਂ ਦਾ ਕਾਲ। ਨੈਕਸਟ ਹੈ, ਸਰਫਾ ਕਰਕੇ ਸੁੱਤੀ ਆਟਾ ਖਾ ਗਈ ਕੁੱਤੀ। ਮਤਲਬ ਕਿ ਸਰਫਾ ਕੋਈ ਤੁਸੀਂ ਕਰ ਰਹੇ ਹੋ ਔਰ ਤੁਹਾਡਾ ਸਰਫਾ ਕੋਈ ਹੋਰ ਖਾ ਰਿਹਾ ਹੈ। ਜਦ ਕੋਈ ਸੂਮ ਬਚਤ ਕਰਕੇ ਪਰ ਨੁਕਸਾਨ ਵੱਧ ਹੋ ਜਾਵੇ, ਮਤਲਬ ਕਿ ਤੁਸੀਂ ਪੰਜ ਸੌ ਰੁਪਈਆ ਸਰਫਾ ਕਰ ਲਿਆ, ਉਹ ਨੁਕਸਾਨ ਤੁਹਾਡਾ ਪੰਜ ਹਜ਼ਾਰ ਦਾ ਹੋ ਗਿਆ। ਇਸ ਚੀਜ਼ ਦਾ ਕਹਿਣ ਦਾ ਮਤਲਬ ਕੀ ਹੈ? ਸਰਫਾ ਕਰਕੇ ਸੁੱਤੀ ਕਿ ਮੈਂ ਸਰਫਾ ਬਚਾ ਬਚਾ ਲਿਆ, ਬਟ ਖਾਣ ਵਾਲਾ ਕੋਈ ਹੋਰ ਖਾ ਗਿਆ। ਨੈਕਸਟ ਹੈ, ਸ਼ਰਮ ਕਰੇਦਾ ਅੰਦਰ ਵੜਿਆ ਮੂਰਖ ਆਖੇ ਮੈਥੋਂ ਡਰਿਆ। ਕਿ ਉਹ ਸ਼ਰਮ ਕਰਕੇ ਅੰਦਰ ਵੜ ਗਿਆ ਹੈ, ਦੂਜਾ ਬੰਦਾ ਕਹਿੰਦਾ ਦੇਖ ਮੇਰੇ ਕੋਲ ਡਰਦਾ ਹੈ। ਮਤਲਬ ਕਹਿੰਦਾ ਮੂਰਖ ਤੋਂ ਟਾਲਾ ਵੱਟੋ ਤਾਂ ਉਹ ਸਮਝਦਾ ਕਿ ਮੈਥੋਂ ਹੀ ਡਰ ਗਿਆ। ਕਿ ਦੇਖ, ਜਦੋਂ ਅਸੀਂ ਕਿਸੇ ਨਾਲ ਲੜਦੇ ਨਹੀਂ, ਕਿਸੇ ਨਾਲ ਜ਼ਬਾਨ ਨਹੀਂ ਲੜਾਉਂਦੇ, ਅਗਲਾ ਬੰਦਾ ਸੋਚਦਾ ਹੈ ਕਿ ਇਹ ਮੇਰੇ ਕੋਲ ਡਰੇਗਾ, ਬਟ ਨਹੀਂ, ਕਹਿੰਦਾ ਸ਼ਰਮ ਕਰਕੇ ਅੰਦਰ ਵੜਿਆ ਕਿ ਮੈਨੂੰ ਸ਼ਰਮ ਆ ਗਈ ਉਹਦੇ ਨਾਲ ਲੜਦੇ, ਮੈਂ ਅੰਦਰ ਵੜ ਗਿਆ। ਬਟ ਜਿਹੜਾ ਮੂਰਖ ਇਨਸਾਨ ਸੀਗਾ ਕੀ ਕਹਿੰਦਾ ਹੈ ਕਿ ਇਹ ਮੇਥੋਂ ਹੀ ਡਰਿਆ। ਸ਼ਰੀਕ ਮਿੱਟੀ ਦਾ ਵੀ ਮਾਨ ਨਹੀਂ। ਇਹ ਅਖਾਣ ਸ਼ਰੀਕਾਂ ਦੀ ਸ਼ਰੀਕਾਂ ਵੱਲ ਮੰਦੀ ਭਾਵਨਾ ਨੂੰ ਪ੍ਰਗਟ ਕਰਦਾ ਹੈ। ਕਹਿੰਦਾ ਸ਼ਰੀਕ ਮਿੱਟੀ ਦਾ ਵੀ ਮਾਨ ਨਹੀਂ ਹੈ। ਠੀਕ ਹੈ। ਸਲਾਹ ਕੰਧਾਂ ਕੋਲੋਂ ਵੀ ਲੈਣੀ ਚਾਹੀਦੀ ਹੈ। ਕੋਈ ਕੰਮ ਕਰਨ ਲੱਗਿਆ ਕਿਸੇ ਦੀ ਸਲਾਹ ਲੈਣੀ ਚੰਗੀ ਹੁੰਦੀ ਹੈ, ਕਿਉਂ ਨਾ ਕੰਧਾਂ ਕੋਲੋਂ ਲਓ। ਠੀਕ ਹੈ, ਸਲਾਹ ਲੈਣੀ ਬਹੁਤ ਹੀ ਜ਼ਰੂਰੀ ਹੁੰਦੀ ਹੈ। ਸਵਾਲ ਗੰਦਮ ਜਵਾਬ ਚਨਾ, ਸਵਾਲ ਕਣਕ ਜਵਾਬ ਛੋਲੇ। ਮਤਲਬ ਕਹਿੰਦਾ ਪੁੱਛਿਆ ਕਿਸੇ ਬਾਰੇ, ਪੁੱਛਿਆ ਕਿਹਦੇ ਬਾਰੇ? ਕਣਕ ਬਾਰੇ, ਜਵਾਬ ਕੀਤੇ ਛੋਲੇ ਦਿੱਤੇ। ਪੁੱਛੀ ਗਈ ਗੱਲ ਦਾ ਜਵਾਬ ਹੋਰ ਦਾ ਹੋਰ ਦੇਣਾ। ਪੁੱਛਿਆ ਕੁਛ, ਤੇਰਾ ਨਾਮ ਕੀ ਹੈ, ਆਪਣੇ ਪੂਰੇ ਘਰ ਦਾ ਐਡਰੈਸ ਦੇ ਦਿੱਤਾ। ਠੀਕ ਹੈ, ਸਵਾਲ ਕਣਕ ਜਵਾਬ ਕਿਹਦੇ ਹੈ? ਛੋਲੇ। ਮਤਲਬ ਕਿ ਪੁੱਛਣਾ ਕੁਛ ਹੋਰ, ਦੱਸਣਾ ਕੁਛ। ਨੈਕਸਟ ਹੈ, ਸੱਸ ਨਾ ਨਨਾਣ ਆਪੇ ਵਹੁਟੀ ਪ੍ਰਧਾਨ। ਮਤਲਬ ਕਿ ਘਰ 'ਚ ਕੋਈ ਰੋਕਾ ਟੋਕੀ ਵਾਲਾ ਨਹੀਂ ਹੈ। ਜਦੋਂ ਕਿਸੇ ਮਨੁੱਖ ਨੂੰ ਸਮਾਜਿਕ ਜਾਂ ਪਰਿਵਾਰਕ ਰੋਕ ਟੋਕ ਨਾ ਹੋਵੇ, ਉਹ ਆਪਣੀ ਮਨਮਰਜ਼ੀ ਨਾਲ ਕੋਈ ਵੀ ਕੰਮ ਕਰੇ, ਕੋਈ ਪੁੱਛਣ ਗਿੱਛਣ ਵਾਲਾ ਨਾ ਹੋਵੇ। ਸੱਸ ਨਾ ਨਨਾਣ ਵਹੁਟੀ ਆਪੇ ਪ੍ਰਧਾਨ। ਸੱਚ ਆਖਣਾ ਅੱਧੀ ਲੜਾਈ। ਸੱਚੀ ਗੱਲ ਹਮੇਸ਼ਾ ਕੌੜੀ ਲੱਗਦੀ ਹੈ। ਲੋਕ ਸੱਚੀ ਗੱਲ ਆਖਣ ਵਾਲੇ ਨੂੰ ਬੁਰਾ ਸਮਝਦੇ ਆ। ਸੱਚ ਆਖਣਾ ਅੱਧੀ ਲੜਾਈ, ਅਗਰ ਤੁਸੀਂ ਸੱਚ ਬੋਲੋਗੇ ਲੜਾਈ ਹੋਣੀ ਹੀ ਹੋਣੀ ਹੈ। ਨੈਕਸਟ ਹੈ, ਸੱਜਣ ਛੱਡੀਏ ਰੰਗ ਸਿਓ ਬੋਹੜ ਵੀ ਆਵਨ ਕੰਮ। ਮਤਲਬ ਜੇ ਸੱਜਣ ਮਿੱਤਰਤਾ ਤੋਂ ਵਿਛੜਨਾ ਤੇ ਅੱਡ ਹੋਣਾ ਹੀ ਪਵੇ ਤਾਂ ਰੁੱਸ ਲੜ ਕੇ ਨਹੀਂ, ਸਗੋਂ ਸੁਲ੍ਹਾ ਸਫਾਈ ਨਾਲ ਜਾਣਾ ਚਾਹੀਦਾ ਹੈ, ਤਾਂ ਜੋ ਫਿਰ ਵੀ ਕਿਤੇ ਕੰਮ ਆ ਸਕਣ। ਛੱਡਣ ਛੱਡੀਏ ਰੰਗ ਸਿਓ, ਕਿ ਤੁਸੀਂ ਕਿਸੇ ਨੂੰ ਛੱਡ ਰਹੇ ਹੋ, ਮਤਲਬ ਕਿ ਜਦੋਂ ਘਰਾਂ 'ਚ ਬਟਵਾਰੇ ਹੁੰਦੇ ਆ, ਇੱਕ ਘਰ ਦੂਜੇ ਘਰ ਅਲੱਗ ਹੁੰਦੀ ਹੈ, ਛੱਡਦੇ ਹੋ, ਕਹਿੰਦੇ ਪਿਆਰ ਨਾਲ ਛੱਡੋ, ਬੋਹੜ ਵੀ ਆਵਨ ਕੰਮ। ਕਹਿੰਦੇ ਕਿ ਕੀ ਪਤਾ ਫਿਊਚਰ 'ਚ ਉਹੀ ਕੰਮ ਆਉਣ। ਠੀਕ ਹੈ, ਸੱਜਣ ਛੱਡੋ, ਸੁਲ੍ਹਾ ਸਲਾਈ ਨਾਲ ਛੱਡੋ। ਸੱਜਣ ਦੇ ਲਾਰੇ ਸਦਾ ਕੁਆਰੇ। ਅਸੀਂ ਕਹਿੰਦੇ ਨਾ ਕਿ ਤੇਰੇ ਲਾਰੇ ਅਸੀਂ ਕੁਆਰੇ, ਮਤਲਬ ਕਿ ਸੱਜਣ ਦੇ ਲਾਰੇ ਸਦਾ ਕੁਆਰੇ। ਜਦੋਂ ਕੋਈ ਮਨੁੱਖ ਲਾਰੇ ਲਾ ਕੇ ਅੰਤ ਵਿੱਚ ਕੰਮ ਕੋਰੋਨਾ ਕੋਰਾ ਜਵਾਬ ਦੇ ਦੇ, ਕਿ ਲਾਰੇ ਲਾ ਤੇ ਕਿ ਮੈਂ ਤੇਰਾ ਕੰਮ ਕਰ ਦਾਂਗਾ, ਬਟ ਬਾਅਦ ਚੋਂ ਕੀ ਕਰਦੇ, ਕੋਰਾ ਜਵਾਬ ਦੇ ਦੇ, ਉਸ ਟਾਈਮ ਤੇ ਇਹ ਵਾਲੀ ਅਖਾਣ ਦਾ ਯੂਜ਼ ਕੀਤਾ ਜਾਂਦਾ ਹੈ।
ਨੈਕਸਟ ਹੈ ਬੱਚੇ, ਸੱਤ ਡਿੱਗਾ ਜਹਾਨ ਡਿੱਗਾ। ਮਤਲਬ ਕਿ ਅਗਰ ਤੁਹਾਡਾ ਆਚਰਣ ਡਿੱਗ ਗਿਆ, ਅਗਰ ਤੁਹਾਡੀ ਰੈਪੂਟੇਸ਼ਨ ਡਿੱਗੀ, ਤੁਹਾਡਾ ਧਰਮ ਡਿੱਗ ਗਿਆ, ਸਭ ਕੁਝ ਡਿੱਗ ਗਿਆ। ਮਤਲਬ ਜਦ ਕਿਸੇ ਦਾ ਆਚਰਣ ਜਾਂ ਧਰਮ ਜਾਂਦਾ ਰਹੇ ਤਾਂ ਸਮਝੋ ਕਿ ਉਹਦਾ ਸਭ ਕੁਝ ਹੀ ਜਾਂਦਾ ਰਿਹਾ ਹੈ। ਸੱਦੀ ਨਾ ਪੁੱਛੀ ਮੈਂ ਲਾੜੇ ਦੀ ਫੁੱਫੀ, ਇਹ ਵੀ ਇਹ ਵੀ ਅਖਾਣ ਹੈ, ਠੀਕ ਹੈ। ਜਦ ਕੋਈ ਬਦੋ ਬਦੀ ਅੰਗਾਰ ਚੌਧਰੀ ਬਣਦਾ ਫਿਰੇ, ਸੱਦੀ ਨਾ ਪੁੱਛੀ ਮੈਂ ਲਾੜੇ ਦੀ ਫੁੱਫੀ। ਨੈਕਸਟ ਹੈ, ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ। ਬਹੁਤ ਫਰਕ ਆ, ਪੁੱਛੀ ਦਾ ਬੁਲਾਈ, ਫੁੱਫੀ ਦਾ ਤਾਈ। ਜਦ ਕੋਈ ਕਿਸੇ ਕੰਮ ਵਿੱਚ ਵਾਧੂ ਦਖਲ ਕਰੇ, ਠੀਕ ਹੈ, ਜਾਂ ਫਿਰ ਬਦੋ ਬਦੀ ਖੜਪੈਂਚ ਬਣਨ ਦਾ ਯਤਨ ਕਰੇ, ਮਤਲਬ ਕਿ ਚੌਧਰੀ ਬਣਨ ਦਾ ਯਤਨ ਕਰੇ, ਉਸ ਟਾਈਮ ਤੇ ਇਹ ਵਾਲਾ ਅਖਾਣ ਵਰਤਿਆ ਜਾਂਦਾ ਹੈ। ਸੱਪ ਦਾ ਖਾਧਾ ਸੂਤ ਕੋਲੋਂ ਵੀ ਡਰਦਾ ਜਾਵੇ, ਠੀਕ ਹੈ। ਜਦੋਂ ਕੋਈ ਬੰਦਾ ਇੱਕ ਵਾਰ ਕਿਸੇ ਧੋਖਾ ਖਾ ਜਾਵੇ ਤਾਂ ਉਹ ਅੱਗੇ ਵੀ ਬਹੁਤ ਕੰਮ ਤੋਂ ਸੰਕੋਚ ਹੁੰਦਾ ਹੈ ਕਿ ਹਾਂ, ਸੱਪ ਦਾ ਖਾਧਾ ਸੂਤ ਕੋਲੋਂ ਵੀ ਡਰਦਾ ਹੈ। ਸੱਪ ਸੱਪ ਕਿੱਦਾਂ ਹੁੰਦਾ ਹੈ? ਇਸ ਤਰੀਕੇ ਦਾ। ਸੂਤ ਕਿੱਦਾਂ ਹੁੰਦਾ? ਇਸ ਤਰੀਕੇ ਦਾ। ਕਿ ਉਹ ਸੂਤ ਨੂੰ ਵੀ ਕੀ ਸਮਝਦਾ ਕਿ ਸੱਪ ਹੈ। ਮਤਲਬ ਕਿ ਇੱਕ ਵਾਰ ਧੋਖਾ ਖਾਣ ਵਾਲਾ ਅਗਲੇ ਪੈਰ ਬੜੇ ਹੀ ਧਿਆਨ ਨਾਲ ਰੱਖਦਾ ਹੈ। ਸੱਪ ਦਾ ਬੱਚਾ ਸਪੋਲੀਆ। ਮੰਦੇ ਤੋਂ ਭੈੜੇ ਬੰਦਿਆਂ ਦੀ ਔਲਾਦ ਵੀ ਉਹਨਾਂ ਵਰਗੀ ਹੀ ਮਾੜੀ ਹੁੰਦੀ ਹੈ। ਅਗਰ ਸੱਪ ਹੈ, ਸੱਪ ਵੀ ਜ਼ਹਿਰੀਲਾ, ਉਹ ਸਪੋਲੀਆ ਵੀ ਜ਼ਹਿਰੀਲਾ ਹੈ। ਅਗਰ ਜਿੱਦਾਂ ਦੇ ਜਿੱਦਾਂ ਦੀ ਕੋਕੋ ਉਦਾਂ ਦੇ ਕੋਕੋ ਦੇ ਨਿਆਣੇ ਕਹਿੰਦੇ ਨਾ ਅਸੀਂ, ਇਸ ਕਰਕੇ ਇਹ ਅਖਾਣ ਦਾ ਮਤਲਬ ਇਹੀ ਹੈ, ਸੱਪ ਦਾ ਬੱਚਾ ਸਪੋਲੀਆ, ਜਿੱਦਾਂ ਦੀ ਕੋਕੋ ਉਦਾਂ ਦੇ ਕੋਕੋ ਦੇ ਨਿਆਣੇ। ਸੈਵਨਥ ਵੱਲ ਮੂਵ ਕਰੀਏ। ਸੱਪ ਨੂੰ ਸੱਪ ਲੜੇ ਤਾਂ ਵੀਹੋ ਕਿਹਨੂੰ ਚੜੇ। ਮਤਲਬ ਕਿ ਅਗਰ ਸੱਪ ਨੂੰ ਸੱਪ ਲੜੇਗਾ ਤੇ ਜ਼ਹਿਰ ਕਿਹਨੂੰ ਚੜੇਗਾ? ਦੋਨੋਂ 'ਚ ਜ਼ਹਿਰ ਹੈ। ਇਹਦਾ ਮਤਲਬ ਕੀ ਹੈ? ਜਦ ਦੋ ਇੱਕੋ ਜਿਹੇ ਕਪੁੱਤੀ ਆਦਮੀ ਆਪੋ ਵਿੱਚ ਲੜਨ ਲੱਗ ਪੈਂਦੇ ਤਾਂ ਆਖਦੇ ਹਨ ਕਿ ਭਾਈ ਵੇਖੀਏ ਦੋਵਾਂ ਵਿੱਚ ਕਿਸ ਨੂੰ ਨੁਕਸਾਨ ਪਹੁੰਚਦਾ ਹੈ। ਮਤਲਬ ਕਿ ਦੋਨੋਂ ਸੇਮ ਲੜਾਕੇ ਇਨਸਾਨ, ਦੋਨੋਂ ਮਤਲਬ ਇਹ ਦੋਨੋਂ ਚਲਾਕ ਹੈ, ਅਗਰ ਆਪਸ ਵਿੱਚ ਲੜਦੇ ਆ ਫਿਰ ਅਸੀਂ ਕਹਿੰਦੇ ਦੇਖੋ ਕਿਹਨੂੰ ਜ਼ਹਿਰ ਚੜੇਗਾ ਜ਼ਿਆਦਾ, ਸੱਪ ਨਾਲ ਸੱਪ ਲੜੇ ਤੇ ਵੀਹੂ ਕਿਹਨੂੰ ਚੜੇ। ਨੈਕਸਟ ਹੈ, ਸੱਪ ਵੀ ਮਰ ਜਾਵੇ ਤਾਂ ਸੋਟੀ ਵੀ ਨਾ ਟੁੱਟੇ। ਕੰਮ ਅਜਿਹੇ ਢੰਗ ਨਾਲ ਕੀਤਾ ਜਾਵੇ ਕਿ ਕਿ ਕੰਮ ਵੀ ਹੋ ਜਾਵੇ ਤੇ ਕਿਸੇ ਨੂੰ ਨੁਕਸਾਨ ਵੀ ਨਾ ਹੋਵੇ, ਕੰਮ ਪੂਰਾ ਵੀ ਹੋ ਜਾਵੇ ਤੇ ਕਿਸੇ ਨੂੰ ਨੁਕਸਾਨ ਵੀ ਨਾ ਹੋਵੇ। ਸੱਪਾਂ ਦੇ ਪੁੱਤਰ ਕਦੇ ਮਿੱਤਰ ਨਹੀਂ ਹੁੰਦੇ। ਮਤਲਬ ਵੈਰੀਆਂ ਦੀ ਔਲਾਦ ਦੇ ਵੈਰ ਕਮਾਉਣੋਂ ਨਹੀਂ ਟਲਦੀ, ਉਹਨਾਂ ਦੇ ਇਤਬਾਰ ਨਹੀਂ ਕਰਨਾ ਚਾਹੀਦਾ। ਮਤਲਬ ਕਿ ਸੱਪਾਂ ਦੇ ਪੁੱਤਰ ਤੁਹਾਡੇ ਕਦੀ ਵੀ ਮਿੱਤਰ ਨਹੀਂ ਹੋ ਸਕਦੇ। ਸਭੇ ਭੇਡਾਂ ਮੂੰਹ ਕਾਲੀਆਂ। ਇੱਥੇ ਸਾਰੇ ਸਾਰੇ ਬੰਦੇ ਹੀ ਭੈੜੇ ਆ। ਸਭੇ ਭੇਡਾਂ ਮੂੰਹ ਕਾਲੀਆਂ, ਮੂੰਹ ਕਾਲੀਆਂ ਮਤਲਬ ਕਿ ਸਾਰੇ ਹੀ ਇਨਸਾਨ ਜਿਹੜੇ ਆ ਇੱਥੇ ਭੈੜੇ ਆ। ਨੈਕਸਟ ਮੂਵ ਕਰਾਂਗੇ, ਸਾਉਣ ਸੁੱਤੀ ਖੜੀ ਬਗੁੱਤੀ। ਸਾਉਣ ਵਿੱਚ ਦਿਨੋਂ ਦਿਨੇ ਸੋਣਾ ਚੰਗਾ ਨਹੀਂ ਮੰਨਿਆ ਜਾਂਦਾ। ਸੁਸਤੀ ਸਿਹਤ ਦੇ ਕੰਮ ਵਿਗਾੜ ਦਿੰਦੀ ਹੈ, ਜਿਵੇਂ ਹੁਣ ਸੁਸਤੀਆਂ ਪੈਂਦੀ ਸਾਨੂੰ, ਠੀਕ ਹੈ। ਸਾਉਣ ਦੇ ਅੰਨ੍ਹੇ ਨੂੰ ਹਰ ਪਾਸੇ ਹਰਿਆ ਹੀ ਹਰਿਆ ਦਿਸਦਾ ਹੈ। ਖੁਸ਼ੀ ਤੇ ਖੁਸ਼ਹਾਲ ਨੂੰ ਸਾਰੀ ਖੁਸ਼ੀ ਖੁਸ਼ਹਾਲ ਦਿਖਦੇ ਹਨ। ਅਗਰ ਤੁਸੀਂ ਪੋਜ਼ਿਟਿਵ ਐਨਰਜੀ ਵਾਲੇ ਹੋ, ਪੋਜ਼ਿਟਿਵ ਵਾਈਬਸ ਵਾਲੇ ਹੋ, ਤੁਹਾਨੂੰ ਹਰ ਪਾਸੇ ਪੋਜ਼ਿਟਿਵ ਵਾਈਬ ਹੀ ਲੱਭੇਗੀ। ਅਗਰ ਤੁਸੀਂ ਨੈਗੇਟਿਵ ਵਾਈਬ ਵਾਲੇ ਹੋ, ਤੁਹਾਨੂੰ ਹਰ ਪਾਸੇ ਨੈਗੇਟਿਵ ਵਾਈਬ ਹੀ ਲੱਭੇਗੀ। ਸਾਈਆਂ ਕਿਤੇ ਵਧਾਈਆਂ ਕਿਤੇ। ਜਿਹੜਾ ਮਨੁੱਖ ਲਾਰੇ ਲੱਪੇ ਕਿਸੇ ਹੋਰ ਨਾਲ ਲਾਵੇ ਤੇ ਕੰਮ ਕਿਸੇ ਹੋਰ ਤੋਂ ਕਰਵਾਵੇ। ਮਤਲਬ ਕਿ ਕਹਿ ਕੇ ਕਿਸੇ ਨੂੰ ਰਿਹਾ ਕਿ ਮੈਨੂੰ ਇਹ ਵੀ ਸਮਾਨ ਲਿਆ ਦੇ, ਇਹ ਵੀ ਸਮਾਨ ਲਿਆ ਦੇ, ਜਦੋਂ ਸਮਾਨ ਲੈਣ ਦਾ ਟਾਈਮ ਆਇਆ, ਚੱਲ ਕਿਸੇ ਹੋਰ ਕੋਲ ਗਿਆ। ਸਾਈਆਂ ਕਿਤੇ ਵਧਾਈਆਂ ਕਿਤੇ। ਸਾਈਂ ਅੱਖਾਂ ਫੇਰੀਆਂ ਵੈਰੀ ਕੁੱਲ ਜਹਾਨ। ਜੇ ਰੱਬ ਮਿਹਰਬਾਨ ਨਾ ਹੋਵੇ ਤਾਂ ਸਾਰੇ ਬੰਦੇ ਹੀ ਦੁਸ਼ਮਣ ਬਣ ਜਾਂਦੇ ਹੈ। ਸਾਈਂ ਮਤਲਬ, ਸਾਈਂ ਦਾ ਵਰਡ ਮਤਲਬ ਭਗਵਾਨ ਨੇ ਅੱਖਾਂ ਫੇਰਦੀਆਂ ਤੇ ਵੈਰੀ ਕੁੱਲ ਜਹਾਨ, ਤੇ ਸੰਸਾਰ ਵੀ ਵੈਰੀ ਬਣ ਜਾਂਦਾ ਹੈ। ਅਗਰ ਤੁਹਾਡੇ ਰੱਬ ਅੱਖਾਂ ਕਰ ਲੇ ਤੇ ਵੈਰੀ ਵੀ ਆ ਜਾਂਦੇ, ਠੀਕ ਹੈ। ਸਾਨੂੰ ਸੱਜਣ ਸੋ ਮਿਲੇ ਗਲੀ ਲੰਘਿਆ ਬਾਹੀ, ਸਾਡੇ ਉੱਤੇ ਜੁੱਲੀਆਂ ਉਹਨਾਂ ਤੇ ਉਹ ਵੀ ਨਹੀਂ। ਮਤਲਬ ਕਹਿੰਦਾ ਜਦ ਕਿਸੇ ਨੂੰ ਉਹਦੇ ਨਾਲੋਂ ਵੀ ਮਾੜੇ ਜਾਂ ਗਰੀਬ ਸਾਥ ਟਿਕਰ ਜਾਣ। ਮਤਲਬ ਕਿ ਸਾਨੂੰ ਸੱਜਣ ਸੋ ਮਿਲੇ ਗਲੀ ਲੱਗਿਆਂ ਬਾਹੀ, ਸਾਡੇ ਉੱਤੇ ਜੁਲੀਆਂ ਉਹਨਾਂ ਤੇ ਉਹ ਵੀ ਨਹੀਂ। ਮਤਲਬ ਕਹਿੰਦਾ ਕਿ ਤੁਹਾਨੂੰ ਜਦ ਕਿਸੇ ਨੂੰ ਉਹਦੇ ਨਾਲੋਂ ਵੀ ਮਾੜਾ ਸੱਜਣ ਜਾਂ ਗਰੀਬ ਸੱਜਣ ਟੱਕਰ ਜਾਵੇ। ਸਾਰਾ ਜਦ ਵੇਖੀਏ ਤਾਂ ਅੰਧਾ ਦਈਏ ਲੁਟਾ। ਜਦੋਂ ਬਹੁਤ ਨੁਕਸਾਨ ਹੁੰਦਾ ਦਿਸਦਾ ਹੋਵੇ ਤਾਂ ਆਪਣੇ ਆਪ ਵੀ ਥੋੜਾ ਜਿਹਾ ਨੁਕਸਾਨ ਝੱਲਿਆ ਬਾਕੀ ਦੀ ਰਾਸ ਪੂੰਜੀ ਬਚ ਸਕਦੀ ਹੈ, ਤਾਂ ਹੀ ਥੋੜਾ ਨੁਕਸਾਨ ਖੁਸ਼ੀ ਨਾਲ ਝੱਲ ਲੈਣਾ ਚਾਹੀਦਾ ਹੈ। ਕਹਿੰਦੇ ਜੇ ਤੁਸੀਂ ਦੇਖ ਰਹੇ ਹੋ ਕਿ ਤੁਹਾਡਾ ਸਾਰਾ ਹੀ ਜਾ ਰਿਹਾ ਹੈ, ਸਾਰੀ ਹੀ ਚੀਜ਼ ਜਾ ਰਹੀ ਹੈ, ਤੁਸੀਂ ਆਪਣੇ ਆਪ ਹੀ ਥੋੜਾ ਜਿਹਾ ਅੱਧਾ ਉਹਨੂੰ ਲੁਟਾ ਦੇਵੋ, ਜਿਹਦੇ ਨਾਲ ਤੁਸੀਂ ਥੋੜਾ ਬਹੁਤ ਆਪਣਾ ਨੁਕਸਾਨ ਨੂੰ ਬਚਾ ਸਕੋਗੇ, ਠੀਕ ਹੈ। ਸਾਰੀ ਰਾਤ ਭੰਨੀ ਤੇ ਕੁੜੀ ਜੰਮੀ ਅੰਨੀ। ਮਤਲਬ ਕਿ ਪੂਰੀ ਰਾਤ ਮਿਹਨਤ ਕੀਤੀ, ਰਿਜ਼ਲਟ ਕੁਛ ਨਾ ਆਇਆ। ਮਿਹਨਤ ਤਕਲੀਫ ਬਹੁਤ ਵਧੇਰੇ, ਸਿੱਟਾ ਬਹੁਤ ਘਟੀਆ। ਕਿ ਮਿਹਨਤ ਬਹੁਤ ਜ਼ਿਆਦਾ ਕੀਤੀ ਔਰ ਸਿੱਟਾ ਕੁਛ ਵੀ ਨਹੀਂ ਨਿਕਲਿਆ। ਨੈਕਸਟ ਹੈ, ਸਾਂਝਾ ਬਾਬਾ ਕੋਈ ਨਾ ਪਿੱਟੇ, ਸਾਂਝੀ ਹਾੜੀ ਚੁਰਾਹੇ ਫੁੱਟੇ। ਜਿਹੜੇ ਕੰਮ ਦੀ ਜ਼ਿੰਮੇਵਾਰੀ ਬਹੁਤਿਆਂ ਦੇ ਸਿਰ ਤੇ ਹੋਵੇ, ਉਹ ਕਦੇ ਵੀ ਨਿਬੇੜੇ ਨਹੀਂ ਹੁੰਦੀ। ਸਾਂਝਾ ਬਾਬਾ ਕੋਈ ਨਾ ਪਿੱਟੇ, ਸਾਂਝੀ ਹਾੜੀ ਚੁਰਾਹੇ ਫੱਟੇ। ਮਤਲਬ ਕਿ ਅਗਰ ਤੁਸੀਂ ਕੰਮ ਨੂੰ ਜ਼ਿਆਦਾ ਲੋਕਾਂ 'ਚ ਡਿਵਾਈਡ ਕਰ ਦਿੰਦੇ ਹੋ ਨਾ, ਉਹ ਕੰਮ ਸਿਰੇ ਨਹੀਂ ਚੜਦਾ, ਉਹ ਕੰਮ ਸਿਰੇ ਨਹੀਂ ਚੜਦਾ। ਉਸ ਕਰਕੇ ਇਹ ਵਾਲੀ ਅਖਾਣ ਵਰਤੀ ਜਾਂਦੀ ਹੈ। ਅਗਰ ਨੈਕਸਟ ਗੱਲ ਕੀਤੀ ਜਾਵੇ, ਸਾਂਝੀ ਦੇਗ ਕੁੱਤਿਆਂ ਖਾਧੀ। ਸਾਂਝੀ ਚੀਜ਼ ਨੂੰ ਸਭ ਨੇ ਖਾਧਾ। ਜਦ ਕੋਈ ਕੰਮ ਨੂੰ ਬਹੁਤ ਸਾਰੇ ਬੰਦੇ ਮਿਲ ਕੇ ਸਾਂਝੀ ਰਾਏ ਅਨੁਸਾਰ ਨਾ ਕਰਨ ਤਾਂ ਇਹ ਕੰਮ ਖਰਾਬ ਹੁੰਦਾ ਹੀ ਹੁੰਦਾ ਹੈ। ਮਤਲਬ ਕਿ ਕੰਮ ਨੂੰ ਕਰਨਾ ਸਭ ਨੇ ਮਿਲ ਕੇ ਹੈ, ਬਟ ਕਿਸੇ ਦੀ ਮਜਬੂਰੀ ਮਨਜ਼ੂਰੀ ਨਾ ਹੋਵੇ ਕਿ ਕੰਮ ਨਹੀਂ ਹੋਣਾ, ਉੱਥੇ ਕੀ ਕਹਿ ਸਕਦੇ ਹਾਂ? ਸਾਂਝੀ ਦੇਗ ਕੁੱਤਿਆਂ ਖਾਧੀ। ਸਿਆਣਾ ਕਾਂ ਹਮੇਸ਼ਾ ਗੰਨ ਤੇ ਬੈਠੇ। ਜਿਹੜਾ ਆਪਣੇ ਨੂੰ ਬੜਾ ਹੁਸ਼ਿਆਰ ਸਮਝਦਾ ਹੈ, ਉਹ ਹਮੇਸ਼ਾ ਗੰਨ ਤੇ ਬੈਠਦਾ। ਮਤਲਬ ਆਪਣੇ ਆਪ ਨੂੰ ਬਹੁਤ ਸਿਆਣਾ ਸਮਝਣ ਵਾਲਾ ਪੁਰਖ ਹਮੇਸ਼ਾ ਨੁਕਸਾਨ 'ਚ ਹੀ ਰਹਿੰਦਾ ਹੈ। ਸਿਰ ਤੇ ਨਹੀਂ ਕੁੰਡਾ ਤੇ ਹਾਥੀ ਫਿਰੇ ਲੁੰਡਾ। ਜਦ ਕਿਸੇ ਨੂੰ ਰੋਕਣ ਵਰਜਣ ਵਾਲਾ ਕੋਈ ਨਾ ਹੋਵੇ ਤਾਂ ਉਹ ਬੇਲਗਾਮ ਘੋੜੇ ਵਾਂਗ ਜਿੱਧਰ ਵੀ ਜਾਣਾ ਚਾਹੇ ਚੱਲ ਜਾਏ। ਮਤਲਬ ਕਿ ਸਿਰ ਤੇ ਨਹੀਂ ਕੁੰਡਾ, ਕੋਈ ਕੁੰਡਾ ਨਹੀਂ ਹੈ, ਕੋਈ ਰੋਕਣ ਵਾਲਾ ਨਹੀਂ ਹੈ, ਹਾਥੀ ਫਿਰੇ ਲੁੰਡਾ। ਸਿਰੋਂ ਗੰਜੀ ਕੰਘੀਆਂ ਦਾ ਜੋੜਾ। ਸਿਰ ਤੇ ਤਾਂ ਵਾਲ ਨਹੀਂ ਤੇ ਜੋੜਾ ਕਿਹਦਾ ਚਾਹੀਦਾ? ਕੰਘੀਆਂ ਦਾ। ਮਤਲਬ ਕਿ ਲੋੜ ਤੋਂ ਵੱਧ ਚੀਜ਼ਾਂ ਰੱਖਣ ਵਾਲੇ ਲਈ ਕਿਹਾ ਜਾਂਦਾ ਹੈ ਕਿ ਉਸ ਚੀਜ਼ ਦੀ ਲੋੜ ਵੀ ਨਹੀਂ ਹੈ। ਹੁਣ ਗੰਜੇ ਬੰਦੇ ਨੂੰ ਕੰਘੀ ਦੀ ਲੋੜ ਹੋਏਗੀ? ਨਹੀਂ ਹੋਏਗੀ। ਫਿਰ ਵੀ ਉਹ ਕੀ ਰੱਖ ਰਿਹਾ? ਕੰਘੀ ਰੱਖ ਰਿਹਾ। ਮਤਲਬ ਕਹਿੰਦਾ ਕਿ ਲੋੜ ਤੋਂ ਵੱਧ ਚੀਜ਼ਾਂ ਰੱਖਣਾ, ਠੀਕ ਹੈ। ਅਗਰ ਨੈਕਸਟ ਮੂਵ ਕਰਾਂਗੇ, ਨੈਕਸਟ ਹੈ ਸਾਡਾ ਸਿਰਹਾਂਦੀ ਸੌ ਪਵਾਂਦੀ ਸੌ, ਲੱਕ ਵਿਚਕਾਰ ਹੀ। ਕਿੱਧਰ ਮਰਜੀ ਸੋ ਲੈ, ਲੈਫਟ ਸਾਈਡ ਸੋਵੋ ਜਾਂ ਰਾਈਟ ਸਾਈਡ ਸੋਵੋ, ਜੇ ਲੱਕ ਹੈ ਨਾ ਗੱਭੇ ਹੀ ਆਣਾ। ਭਾਵੇਂ ਕਿੰਨੇ ਵੀ ਹੇਰ ਫੇਰ ਜਾਂ ਯਤਨ ਕਰੋ, ਨਤੀਜਾ ਤਾਂ ਇੱਕੋ ਹੀ ਰਹਿਣਾ ਹੈ, ਬੇਈਮਾਨੀ ਅੱਗੇ ਆਣੀ ਹੀ ਆਣੀ ਹੈ। ਤੂੰ ਕਿੱਧਰ ਮਰਜੀ ਕਰ ਲੈ, ਇੱਧਰੋਂ ਕਸਕਾ ਲੈ, ਉੱਧਰੋਂ ਕਸਕਾ ਲੈ, ਬਟ ਬੇਈਮਾਨੀ ਰੱਬ ਦੇ ਲਿਖੇ ਕਦਾ ਨਾ। ਇਸ ਕਰਕੇ ਅਸੀਂ ਕਹਿੰਦੇ ਹਾਂ ਸਰਹਾਂਦੀ ਸੌ ਜਾਂ ਪਰਾਂਦੀ ਸੌ, ਲੱਕ ਵਿਚਕਾਰ ਹੀ ਆਣਾ ਹੈ। ਨੈਕਸਟ ਹੈ, ਸੁੱਕੀ ਨਾ ਗਿੱਲੀ ਵੀ ਬਲ ਜਾਂਦੀ ਹੈ, ਚੰਗੇ ਬੰਦੇ ਦੇ ਅਸਰ ਬੁਰੇ ਨੂੰ ਵੀ ਤਾਰ ਦਿੰਦੀ ਹੈ। ਠੀਕ ਹੈ। ਸੁਣੋ ਸਾਰਿਆਂ ਦੀ, ਕਰੋ ਦਿਲ ਦੀ। ਸਭ ਦੀ ਸੁਣੋ ਕੀ ਕਹਿ ਰਿਹਾ, ਬਟ ਕਰੋ ਉਹੀ ਜੋ ਤੁਹਾਡੇ ਦਿਲ 'ਚ ਹੈ। ਸਭ ਦੀ ਰਾਏ ਲੈਣ ਤੋਂ ਬਾਅਦ ਫੈਸਲਾ ਆਪਣੇ ਦਿਮਾਗ ਨਾਲ ਲਵੋ। ਨੈਕਸਟ ਹੈ, ਸੁੱਤਾ ਮੋਇਆ ਇੱਕ ਬਰਾਬਰ। ਸੁੱਤਾ ਹੋਇਆ ਬੰਦਾ ਤੇ ਮੋਇਆ ਹੋਇਆ ਬੰਦਾ ਇੱਕ ਬਰਾਬਰ। ਹੁਣ ਤੁਸੀਂ ਰਾਤੀ ਸੌਂਦੇ ਹੋ, ਕਿਸੇ ਨੂੰ ਹੋਸ਼ ਹੁੰਦੀ ਹੈ ਕਿ ਸਵੇਰੇ ਕੀ ਹੋਣਾ ਕੀ ਨਹੀਂ ਹੋਣਾ, ਤਾਂ ਅਲੱਗ ਕੀ ਹੋ ਰਿਹਾ? ਮਤਲਬ ਕਿ ਸੁੱਤਾ ਹੋਇਆ ਜਾਂ ਮੋਇਆ ਹੋਇਆ ਬੰਦਾ ਇੱਕ ਬਰਾਬਰ ਹੁੰਦਾ ਹੈ। ਸੋਗ ਦਿਲ ਦਾ ਰੋਗ। ਸੋਗ ਮਤਲਬ ਦੁੱਖ, ਦੁੱਖ ਕਿਹਦਾ ਰੋਗ ਹੈ? ਦਿਲ ਦਾ ਰੋਗ ਹੈ। ਚਿੰਤਾ ਬਿਮਾਰੀਆਂ ਦਾ ਕਾਰਨ ਬਣਦੀਆਂ ਹਨ। ਚਿੰਤਾ ਕਿਹਦਾ ਕਾਰਨ ਬਣਦੀਆਂ ਹਨ? ਬਿਮਾਰੀਆਂ ਦਾ ਕਾਰਨ ਬਣਦੀਆਂ ਹਨ। ਜਿੱਦਾਂ ਕਹਿੰਦੇ ਹਿੰਦੀ ਚ ਇੱਕ ਮੁਹਾਵਰਾ ਚਿੰਤਾ ਚੀਤਾ, ਉਸੇ ਤਰ੍ਹਾਂ ਕਹਿੰਦੇ ਆ ਚਿੰਤਾ ਕਿਹਦਾ ਕਾਰਨ ਹੈ? ਬਿਮਾਰੀਆਂ ਦਾ ਕਾਰਨ ਹੈ। ਸੋਚ ਕਰੋ ਸੋ ਸੁਗਰ ਨਰ, ਕਰ ਸੋਚੇ ਤੇ ਅਸਲ ਖਰ। ਕੋਈ ਕੰਮ ਕਰਨੋਂ ਪਹਿਲਾਂ ਉਹਦੇ ਸਿੱਟਿਆਂ ਆਦਿ ਦਾ ਬਾਰੇ ਪੂਰੀ ਜਾਣਕਾਰੀ ਕਰਨੀ ਸਿਆਣਿਆਂ ਦਾ ਕੰਮ ਹੈ। ਮੂਰਖ ਲੋਕ ਕੰਮ ਕਰਨ ਮਗਰੋਂ ਸੋਚਦੇ ਤੇ ਪਛਤਾਉਂਦੇ ਹਨ। ਮਤਲਬ ਕਹਿਣ ਦਾ ਸੋਚ ਕਰੇ ਤਾਂ ਸੁਗਰ ਨਰ, ਸੋਚਦੀ ਉਹੀ ਹੈ, ਕੰਮ ਕਰਨ ਤੋਂ ਪਹਿਲਾਂ ਕੰਮ ਦਾ ਕਨਕਲੂਜਨ ਉਹੀ ਦਿਖਦੇ ਹੈ ਜਿਹੜੇ ਕੀ ਹੁੰਦੇ ਆ, ਸਮਝਦਾਰ ਹੁੰਦੇ ਆ। ਕਰ ਸੋਚੇ ਤੇ ਅਸਲ ਖਰ, ਜਿਹੜੇ ਕੰਮ ਕਰਨ ਤੋਂ ਬਾਅਦ ਪਛਤਾਉਂਦੇ, ਆਪਣੇ ਹੱਥ ਮਲਦੇ ਆ, ਉਹ ਮੂਰਖ ਇਨਸਾਨ ਹੁੰਦੇ ਆ। ਸੋਟਾ ਮਾਰਿਆ ਪਾਣੀ ਨਹੀਂ ਦੋ ਹੁੰਦੇ। ਇਹ ਦੱਸਣਾ ਕਿ ਸੱਜਣ ਮਿੱਤਰਾਂ ਦੇ ਸੰਬੰਧੀਆਂ ਵਿੱਚ ਵਿਰੋਧੀ ਵੱਲੋਂ ਭੁਲੇਖੇ ਪੈਦਾ ਕਰਨ ਨਾਲ ਵੀ ਉਹਨਾਂ ਦੇ ਸੰਬੰਧ ਵਿੱਚ ਕੋਈ ਫਰਕ ਨਹੀਂ ਪੈਂਦਾ। ਮਤਲਬ ਕਿ ਸੋਟਾ ਮਾਰਿਆ ਨਾਲ ਵੀ ਪਾਣੀ ਨਹੀਂ ਦੋ ਹੁੰਦੇ। ਅਗਰ ਪਾਣੀ ਵਹਿ ਰਿਹਾ, ਸੋਟਾ ਮਾਰੋ, ਦੋ ਹੋਣਾ ਨਹੀਂ ਹੋਣਾ। ਅਗਰ ਤੁਹਾਨੂੰ ਕੋਈ ਵਿਰੋਧੀ ਧੜ, ਤੁਹਾਡਾ ਕੋਈ ਵਿਰੋਧੀ ਗੱਲਾਂ ਕਰਦਾ ਹੈ, ਆਪਸ ਦੇ ਰਿਸ਼ਤੇ ਜਿਹੜੇ ਆ ਕਮਜ਼ੋਰ ਨਹੀਂ ਹੁੰਦੇ। ਸੌ ਸਿਆਣਿਆਂ ਇੱਕੋ ਮੱਤ, ਮਤਲਬ ਕਹਿਣ ਦਾ ਕਿ ਸੌ ਸਿਆਣਿਆਂ ਦੀ ਇੱਕੋ ਮੱਤ ਹੁੰਦੀ ਹੈ। ਮੂਰਖ ਆਪਣੋ ਆਪਣੀ, ਜਿਹੜਾ ਮੂਰਖ ਇਨਸਾਨ ਆ ਉਹ ਆਪਣੀ ਕਰਦਾ ਹੈ, ਉਹ ਸੌ ਸਿਆਣਿਆਂ ਦੀ ਇੱਕੋ ਮੱਤ ਹੁੰਦੀ ਹੈ। ਸੌ ਸੁਨਿਆਰ ਦੀ ਇੱਕ ਲੋਹਾਰ ਦੀ, ਮਤਲਬ ਮਾੜੇ ਆਦਮੀ ਸੌ ਸੱਟਾਂ ਮਾਰ ਕੇ ਓਨਾ ਨੁਕਸਾਨ ਨਹੀਂ ਕਰ ਸਕਦੇ ਜਿੰਨਾ ਤਗੜਾ ਆਦਮੀ ਇੱਕੋ ਸੱਟ ਨਾਲ ਕਰ ਸਕਦਾ। ਸੌ ਸੁਨਿਆਰ ਦੀ, ਅਗਰ ਇੱਕ ਸੁਨਿਆਰ ਇੱਕ ਨੂੰ ਮਾਰਦਾ ਹੈ ਤੇ ਇੱਕ ਲੋਹਾਰ ਦੀ, ਸੌ ਸੁਨਿਆਰ ਦੀ ਨੂੰ ਸੋਨਾ ਤੋੜਨ ਵਾਸਤੇ ਉਹਨੂੰ ਸੌ ਵਾਰੀ ਥੋੜਾ ਮਾਰਨਾ ਪੈਂਦਾ, ਬਟ ਇੱਕ ਲੋਹਾਰ ਜਿਹੜਾ ਲੋਹਾਰ ਹੈ ਉਹਨੂੰ ਇੱਕ ਵਾਰੀ ਮਾਰਨਾ ਪੈਂਦਾ। ਮਤਲਬ ਕਿ ਮਾੜੇ ਆਦਮੀ ਸੌ ਸੱਟਾਂ ਮਾਰ ਕੇ ਵੀ ਓਨਾ ਨੁਕਸਾਨ ਨਹੀਂ ਕਰ ਸਕਦੇ ਜਿੰਨਾ ਤਗੜਾ ਆਦਮੀ ਇੱਕੋ ਸੱਟ ਨਾਲ ਕਰ ਸਕਦਾ ਹੈ। ਨੈਕਸਟ ਮੂਵ ਕਰਾਂਗੇ, ਲਾਸਟ ਸਾਡਾ ਇਹ ਵਾਲਾ, ਸੌ ਹੱਥ ਰੱਸਾ ਸਿਰ ਤੇ ਗੰਢ। ਮਤਲਬ ਕੁਝ ਵੀ ਕਰੋ, ਕਿਸੇ ਦੀ ਗੱਲ ਦਾ ਨਤੀਜਾ ਉਹੀ ਨਿਕਲੇਗਾ ਜੋ ਕੁਦਰਤੀ ਤੌਰ ਤੇ ਨਿਕਲਣਾ ਚਾਹੀਦਾ ਹੈ। ਸੌ ਹੱਥ ਰੱਸਾ ਸਿਰ ਤੇ ਗੰਢ। ਸੌ ਦਾਰੂ ਇੱਕ ਘਿਓ, ਸੌ ਚਾਚਾ ਇੱਕ ਪਿਓ। ਮਤਲਬ ਕਿ ਜੇ ਤੁਸੀਂ ਸੌ ਦਾਰੂ ਪੀਂਦੇ ਹੋ, ਉਹ ਇੱਕ ਘਿਓ ਦੇ ਬਰਾਬਰ, ਮਤਲਬ ਕਿ ਇੱਕ ਘਿਓ ਸੌ ਦਾਰੂ ਦੇ ਬਰਾਬਰ ਤੇ ਇੱਕ ਪਿਓ ਸੌ ਚਾਚੇ ਦੇ ਬਰਾਬਰ। ਮਤਲਬ ਕਿ ਇਹਦੇ ਵਿੱਚ ਰਿਸ਼ਤੇਦਾਰੀ ਬਾਰੇ ਦੱਸਿਆ ਕਿ ਆਪਣਾ ਪਿਓ ਆਪਣਾ ਹੁੰਦਾ ਹੈ, ਪਤਾ ਹੈ, ਠੀਕ ਹੈ। ਨੈਕਸਟ ਹੈ, ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ।
ਚੋਰਾਂ ਉਚੱਕਿਆਂ ਨੂੰ ਸਦਾ ਸਫਲਤਾ ਨਹੀਂ ਹੁੰਦੀ ਰਹਿੰਦੀ, ਕਦੇ ਨਾ ਕਦੇ ਸਾਧੂਆਂ ਨੂੰ ਵੀ ਮੌਕਾ ਮਿਲਦਾ ਹੈ, ਕਿਉਂਕਿ ਭਲੇ ਮਾਨਸ, ਸਾਧੂ ਕੌਣ? ਭਲੇ ਮਾਨਸਾਂ ਨੂੰ ਵੀ ਮੌਕਾ ਮਿਲਦਾ ਹੈ, ਕਿਉਂਕਿ ਸੌ ਦਿਨ ਚੋਰ ਦੇ ਇੱਕ ਦਿਨ ਸਾਧ ਦਾ, ਕਦੀ ਨਾ ਕਦੀ ਉਹ ਚੋਰ ਫੜਾਉਂਦਾ ਹੀ ਫੜਾਉਂਦਾ ਹੈ। ਸਾਡਾ ਲਾਸਟ ਹੈ, ਸੋਨਾ ਰੋੜੀਆਂ ਤੇ ਸੁਪਨੇ ਲੈਣੇ ਸ਼ੀਸ਼ ਮਹਿਲਾਂ ਦੇ। ਸੋਨਾ ਰੋੜਿਆਂ ਤੇ ਸੁਪਨੇ ਲੈਣੇ ਸ਼ੀਸ਼ ਮਹਿਲਾਂ ਦੇ। ਆਪਣੇ ਵਿੱਤ ਤੋਂ ਵੱਧ ਕੇ ਆਸਾਂ ਲਾਉਣੀਆਂ ਤੇ ਖੁਆਇਸ਼ਾਂ ਪ੍ਰਗਟ ਕਰਨੀਆਂ, ਮਤਲਬ ਕਿ ਆਪਣੀ ਜਿੰਨੀ ਵੀ ਤੁਹਾਡੀ ਪੇ ਹੈ, ਜਿੰਨਾ ਵੀ ਤੇਰੇ ਕੋਲ ਪੈਸੇ ਹੈ, ਆਸਾਂ ਉਸ ਤੋਂ ਵੱਧ ਲਾਣੀਆਂ, ਬਟ ਕਿ ਮੇਰਾ ਇਹ ਵੀ ਆ ਜਾਏ, ਠੀਕ ਹੈ। ਤਨਖਾਹ ਪੰਜ ਹਜ਼ਾਰ ਹੈ, ਸੁਪਨੇ ਪੰਜਾਹ ਹਜ਼ਾਰ ਵਾਲੇ, ਮਤਲਬ ਕਹਿਣ ਦਾ ਸੋਨਾ ਰੋੜਿਆਂ ਤੇ ਸੁਪਨੇ ਲੈਣੇ ਸ਼ੀਸ਼ ਮਹਿਲਾਂ ਦੇ। ਅੱਜ ਦੀ ਵੀਡੀਓ ਨੂੰ ਅਸੀਂ ਇੱਥੇ ਹੀ ਖਤਮ ਕਰਨੇ ਆ, ਠੀਕ ਹੈ ਬੱਚੇ। ਨੈਕਸਟ ਵੀਡੀਓ ਜਲਦੀ ਲੈ ਕੇ ਆਵਾਂਗੇ, ਵੀਡੀਓ ਛੇ ਲੈ ਕੇ ਆਵਾਂਗੇ। ਸਾਡਾ ਉਪਭਾਸ਼ਾ ਵਾਲਾ ਪੂਰਾ ਚੈਪਟਰ ਕੰਪਲੀਟ ਹੋ ਚੁੱਕਿਆ ਹੈ। ਉਪਭਾਸ਼ਾ ਪਾਰਟ ਇੱਕ, ਪਾਰਟ ਦੋ, ਪਾਰਟ ਤਿੰਨ ਵਿੱਚ ਡਿਵਾਈਡ ਹੈ। ਉਹਦੇ ਵਿੱਚ ਅਸੀਂ ਮੇਨਲੀ ਅੱਠ ਉਪਭਾਸ਼ਾ ਕੀਤੀਆਂ ਹਨ, ਜੋ ਕਿ ਬਹੁਤ ਸਾਰੇ ਐਗਜ਼ਾਮ ਦੇ ਪ੍ਰੀਵੀਅਸ ਈਅਰ 'ਚ ਆ ਚੁੱਕੀਆਂ ਹਨ। ਅਗਰ ਤੁਹਾਨੂੰ ਵੀਡੀਓ ਅੱਛੀ ਲੱਗਦੀ ਹੈ ਤਾਂ ਵੀਡੀਓ ਨੂੰ ਪਲੀਜ਼ ਤੇ ਪਲੀਜ਼ ਲਾਈਕ ਐਂਡ ਕਮੈਂਟ ਤੇ ਪੱਕਾ ਕਰਿਆ ਕਰੋ, ਠੀਕ ਹੈ। Thank you for watching. ਇੱਦਾਂ ਹੀ ਸਾਡੇ ਨਾਲ ਜੁੜੇ ਰਹੋ। Thank you.